ਆਜੋ, ਆਜੋ, ਆਜੋ। ਪ੍ਰੈਸ ਵਾਲੇ ਆ ਉੱਪਰ ਨਹੀਂ, ਪ੍ਰੈਸ ਵਾਲੇ ਖੜੇ ਆ ਸਾਰੇ ਆ ਉੱਪਰ ਨਹੀਂ। ਇਹ ਪਤਾ ਤਾਂ ਤੈਨੂੰ, ਪ੍ਰੈਸ ਵਾਲੇ ਹੋਰ ਕੋਈ ਨਹੀਂ ਆਂਦੇ ਅੱਜ।
ਵੱਡੀ ਗਿਣਤੀ ਦੇ ਵਿੱਚ ਮੌਜੂਦ ਹੈ ਜੀ। ਤੇ ਦੂਜੇ ਪਾਸੇ ਦੇਖੋ ਪੀਆਰਟੀਸੀ ਦੀ ਬੱਸ ਹੈ ਜਿਹੜੀ ਉਹ ਬਿਲਕੁਲ ਗੇਟ ਦੇ ਅੱਗੇ ਲਿਆ ਕੇ ਲਗਾ ਦਿੱਤੀ ਗਈ ਹੈਗੀ। ਗੇਟ ਖੋਲ੍ਹਣ ਦੀ ਜਿਹੜੀ ਕੋਸ਼ਿਸ਼ ਹੈ ਉਹ ਪੰਜਾਬ ਪੁਲਿਸ ਦੇ ਨੌਜਵਾਨਾਂ
ਬੱਸ ਸਟੈਂਡ ਦੇ ਗੇਟ ਨੂੰ ਤਾਲਾ ਲਾਉਣਾ ਕਾਨੂੰਨ 'ਚ ਨਹੀਂ ਨਾ ਆਉਂਦਾ। ਤੇ ਤੁਸੀਂ ਇਹ ਸਾਨੂੰ ਚੀਜ਼ ਦੱਸੋ ਵੀ ਅਸੀਂ ਸਿਰਫ ਇੱਕ ਅੱਜ ਗੇਟ ਰੈਲੀਆਂ ਕਰਨੀਆਂ ਸੀ, ਅਸੀਂ ਆਪਣੀ ਸਰਵਿਸ ਵੀ ਨਹੀਂ ਬੰਦ ਕਰਨੀ।
ਕੋਈ ਸਾਡਾ ਬੰਦ ਹੀ
ਇਹਦਾ ਮੈਂ ਜਵਾਬ ਦਿੰਦਾ, ਨਾਲੇ ਰਿਕਾਰਡ ਕਰ ਲਈ, ਰਿਕਾਰਡ ਇੱਕ ਮਿੰਟ।
ਸਰ, ਪਲੀਜ਼ ਪਲੀਜ਼ ਮੇਰੀ ਪੂਰੀ ਗੱਲ ਸੁਣ ਲਓ।
ਸਰ, ਜਦੋਂ ਵੀ ਕੰਸਰਨਡ SHO ਨੂੰ ਇਹ ਖਦਸ਼ਾ ਲੱਗੇ, ਇਹ ਸਾਨੂੰ ਲਾਅ ਕਹਿੰਦਾ, ਇਹ ਕਨਸਟੀਟਿਊਸ਼ਨ ਕਹਿੰਦਾ, ਉਹਨੂੰ ਰਾਈਟ ਹੈ ਕਿਸੇ ਨੂੰ ਵੀ ਕਿ ਕੋਈ public property, public and private property ਹੈ, ਕਿਸੇ ਦੀ ਜਾਨ ਮਾਲ ਹੈ, ਕੋਈ ਹੋਰ ਹੈ, ਉਹਦਾ ਨੁਕਸਾਨ ਹੋ ਸਕਦਾ ਤੇ ਜਾਂ ਕੋਈ ਭੜਕਾਊ ਭਾਸ਼ਣ ਦੇ ਕੇ ਕਿਸੇ ਦੀ ਜਾਨ ਨੂੰ ਖਤਰੇ 'ਚ ਪਾ ਸਕਦਾ। ਜਿਵੇਂ ਆਹ ਤੁਹਾਡੇ ਸੱਜਣ ਨੇ ਸਪੀਚ ਵੀ ਕਿਹਾ, ਹੁਣ ਵੀ ਕਹਿ ਰਿਹਾ ਕਿ ਮੇਰੇ ਤੋਂ ਅੱਗ ਲਾਓ, ਮੈਂ ਲਾਓ ਮੁੰਡਿਓ ਅੱਗ। ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਲਾਅ ਦੇ ਖਿਲਾਫ ਨੇ। ਸਭ ਤੋਂ ਉੱਤਮ ਇਨਸਾਨੀ ਜ਼ਿੰਦਗੀ, ਰੁਕ ਜਾ, ਉਦੋਂ ਬਾਅਦ ਜਿਹੜੀ ਪਬਲਿਕ ਦੀ ਪ੍ਰਾਪਰਟੀ ਹੈ ਉਹ ਹੈ। ਇਸ ਕਰਕੇ ਜੇ ਆਪਾਂ ਕਹੀਏ ਰਾਈਟ ਨਹੀਂ ਹੈ, ਪੂਰਾ ਰਾਈਟ ਹੈ। ਜੇ ਕੋਈ ਬੰਦਾ ਕਾਨੂੰਨ ਨੂੰ ਹੱਥ 'ਚ ਲਵੇ ਤਾਂ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ।
ਨਹੀਂ ਜੀ, ਘਰ 'ਚ ਵੜ ਕੇ
ਨਹੀਂ, ਉਹ ਤਾਂ ਬਾਅਦ ਚ ਹੋਇਆ ਨਾ
ਖੋਲੋ ਗੱਡੀ, ਖੋਲੋ ਗੱਡੀ ਚ।
ਆਪਸ ਵਿੱਚ ਕੀਤਾ ਇਹਨਾਂ ਨੇ।
ਉਹ ਗੱਡੀ ਕਿਹੜੀ ਹੈ? ਗੱਡੀ 'ਚ ਪਾਓ।
ਇਹਨੇ ਮੇਰੇ
ਆ ਗਈ ਚਾਬੀ, ਆ ਗਈ। ਇੱਕ ਮਿੰਟ ਵੇਟ ਕਰ।
ਮੇਰਾ
ਇੱਥੇ ਬਾਹਰ ਆ ਗਈ।
ਮੈਂ ਪ੍ਰਾਈਵੇਟ ਤੇ ਬਿਲਕੁਲ। ਓਏ, ਉਹ ਦੇਖ ਯਾਰ, ਆਇਆ ਉਹ ਦੇਖ ਮੋਬਾਈਲ ਆਇਆ, ਮੈਂ ਦਿਖਾਵਾਂ, ਉਹ ਦੇਖੋ।
ਇਹ ਮੋਬਾਈਲ ਦਾ ਮਸਲਾ ਹੈ।
ਪ੍ਰਸ਼ਾਸਨ ਦਾ ਧੱਕਾ ਦੇਖੋ। ਪ੍ਰਸ਼ਾਸਨ ਦਾ ਧੱਕਾ, ਮੀਡੀਆ ਨਾਲ ਵੀ ਧੱਕਾ। Very good. ਪੱਗਾਂ ਵੇਖੋ ਰੁਲਦੀਆਂ, ਜੱਟਾਂ ਦੀਆਂ ਪੱਗਾਂ ਰੁਲਦੀਆਂ, ਡਰਾਈਵਰਾਂ ਦੀਆਂ, ਵੀਰਾਂ ਦੀਆਂ।